ਜਦੋਂ ਆਕ ਮੌਕਾ ਮਿਲਿਆ ਵਾ ਪੰਜਾਬ ਦੀ ਸੰਗਤ ਨੂੰ ਮੈਂ ਤੇ ਸਲੂਟ ਕਰਦਾ ਮੈਂ ਉਹ ਜਿਹੜਾ ਰਾਵੀ ਦਾ ਹੜ ਸੀ ਨਾ ਉਹ ਦੇ ਕੋਈ ਵੀ ਨਹੀਂ ਜਿਹੜਾ ਹੁਣ ਸੰਗਤ ਦਾ ਹੜਿਆ ਨਾ ਜਿਹੜਾ ਹੁਣ ਰਾਹਤ ਸਮਗਰੀ ਦਾ ਹੜਿਆ ਉਹਨੇ ਰਾਵੀ ਦੇ ਹੜ ਨੂੰ ਸ਼ਰਮਿੰਦਿਆਂ ਕਰਤਾ ਜੀ ਨਾ ਰਹੇਗਾ ਬਾਸ ਤੇ ਨਾ ਵੱਜੇਗੀ ਬਾਂਸਰੀ ਇਹ ਬਾਂਸਰੀਆਂ ਵਾਲੇ ਨਹੀਂ ਇਹ ਨਾਲਗਣੀਆਂ ਵਾਲੇ ਨੇ ਤੀਰਾਲੇ ਨੇ ਇਹ ਚਰਖੜੀਆਂ ਵਾਲੇ ਨੇ ਤੀਰਾਲੇ ਨੇ ਹਾਂ ਨਾਰੇ ਦਾ ਬਾਸ ਨਾ ਬਜੇ ਕੀ ਬੰਸਰੀ ਵਾਲੇ ਆ ਨਾ ਤੇ ਇੱਥੇ ਬਲਵੰਦਰ ਸਿੰਘ ਜਟਾਣੇ ਜੰਮਣੋਂ ਹਟੇ ਤੋਂ ਹਟੇ ਤੋਂ ਆ ਜੇ ਹੁਣ ਜਿੱਤਰਾ ਉਹ ਗਾਣਾ ਸੀ ਨਾ ਸਿੱਤੂ ਮੂਸੇ ਵਾਲਾ ਦਾ ਵੀ ਹੁਣ ਤਬਕਾ ਨਹੀਂ ਦਿੰਦੇ ਪਾਣੀ ਦਾ ਹੂੰ ਹੁਣਾਂ ਦੇ ਮਰਲਾ ਨਹੀਂ ਦਿੰਦੇ ਢਾਡੀ ਐਸੀ ਕੀ ਤੈਸੀ ਤੁਸੀਂ ਜ਼ਮੀਨਾਂ ਕੁਆਇਰ ਕਰਨੋਗੇ ਆਹ ਰੇਟ ਜਿਹਦਾ ਰੇਟ ਉਹਦੀ ਖੇਤ ਨਾ ਪੌਲਸੀ ਬਣਾਤੀ ਸਰਕਾਰ ਨੇ ਚੰਗਾ ਕੀਤਾ ਨਾ ਆਪਣੀ ਖੱਟੀ ਬਚਾਈ ਆ ਨਹੀਂ ਤੇ ਲੋਕਿਆਂ ਦੀ ਛੱਤਰ ਲਾ ਕੇ ਹੱਥ ਫੜਿਆ ਹੈ ਜਿੰਨੇ ਵੀ ਪੁੱਛਿਆ ਕਾਈ ਕੀ ਹਾਲ ਹੈ ਕਹਿੰਦੇ ਚੜਦੀ ਕਲਾ ਚ ਹੈ ਪਾਣੀ ਤੋਂ ਤੁਣ ਤੱਕ ਜੀ ਇਹ ਕਹਿੰਦੇ ਚੜ੍ਹਦੀ ਕਲਾ ਚ ਆ ਪੰਜ ਕਰੋੜ ਦਾ ਐਲਾਨ ਆ ਮਨਕੀਰ ਤੌਲਖਾ ਕਰ ਗਿਆ ਬਿਲਕੁਲ ਹਾਂ ਜੀ ਕਿੱਡੇ ਕਿੱਡੇ ਵੱਡੇ ਸੈਲੀਬ੍ਰਿਟੀਜ਼ ਆ ਗਏ ਨੇ ਸੱਦੇ ਕੈਸ਼ ਹੀ ਬਣਨਾ ਸ਼ੁਰੂ ਕਰ ਟਰੈਕਟਰਾਂ ਦੇ ਲੰਗਰ ਟਰੈਕਟਰਾਂ ਦੇ ਲੰਗਰ ਦੱਸੋ ਹਾਂ ਜੀ ਕਦੀ ਸੁਣਿਆ ਤੇ ਟਰੈਕਟਰਾਂ ਦੇ ਲੰਗਰ ਕਹਿੰਦੇ ਸੁਣਿਆ ਨਹੀਂ ਮੇਰੇ ਹਿਸਾਬ ਨਾਲ ਆਹ ਦਰਜਣਾ ਟਰਾਲੀਆਂ ਤੇ ਮੈਂ ਚੁਣ ਚੁਣ ਕੇ ਪਿੰਡਾਂ 'ਚ ਭੇਜੀਆਂ ਭਈ ਆਸਪਿੰਡ ਚ ਭੇਜ ਦਿਓ ਇੱਥੇ ਚਾਰੇ ਦੀ ਲੋਡ ਜੇ ਇੱਥੇ ਤਰਪਾਲਾਂ ਦੀ ਲੋਡ ਜੇ ਇੱਥੇ ਰਾਸ਼ਨ ਦੀ ਲੋਡ ਜੇ ਰਾਸ਼ਨ ਵਾਲੋਂ ਤੇ ਹਾਥੀ ਜੋੜ ਦਿੰਦੇ ਸੀ ਉਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਾ ਸੀ ਠੀਕ 1960 ਚ ਫਿਰ ਬਣ ਗਿਆ ਨਾ ਉਦੋਂ ਵੀ ਇਹਨਾਂ ਨੇ ਖਬਰੋੜੋਂ ਨਾਲੋਂ ਇੱਥੇ ਦੰੜੀ ਹਟਕਾ ਫੇਰ 1988 ਚ ਹੜਾ ਜੀ ਆਹਦੇ ਮੰਡ ਆਪਰੇਸ਼ਨ ਕਰਦੋ ਇੱਥੇ ਮੰਡ ਦੇ ਵਿੱਚ ਅਸਲਾ ਰੱਖ ਕੇ ਬੈਠੇ ਨੇ ਖਾੜਕੂ ਤੇ ਬਹੁਤ ਸਾਰੇ ਖਾੜਕੂ ਉੱਥੇ ਹੀ ਬਣ ਗਏ ਹੂੰ ਹਰਤਮਾਂ ਦੇ ਰੋੜਨ ਦੇ ਨਾਲ ਤੇ 1988 ਦਾ ਹੜ ਆਇਆ 1993 ਦਾ ਹੜ 20 ਖੜਕੂਆਂ ਦੇ ਹੀ ਨੁਕਸਾਨ ਦੇ ਲਈ ਆਇਆ ਜੀ ਹਾਂਜੀ 2001 ਤਿੰਨ ਆ ਹੁਣ 25 ਚੇਸ ਜਿਹੜਾ ਹੜ ਆਇਆ ਇਹ ਹੁਣ ਹਾਂ ਤੇਜ ਚ ਵੀ ਆਇਆ ਇਹ ਹੜ ਜਿਹੜੇ ਆਏ ਨੇ ਇਹ ਕਿਸਾਨਾਂ ਦੀ ਸੋਚ ਨੂੰ ਡੋਪਣ ਲਈ ਪੀਏ ਸਾਨੂੰ ਜ਼ਮੀਨਾਂ ਕੁਆਇਰ ਨਹੀਂ ਕਰਨ ਦਿੰਦੀ ਇਹ ਸਾਡੀਆਂ ਸ਼ਰਤਾਂ ਨਹੀਂ ਮੰਨਦੇ ਇਹਨਾਂ ਨੂੰ ਤਾਂ ਹੀ ਇੰਨਾ ਕਰ ਦੋ ਪੀਏ ਆ ਕੇ ਸੱਜੇ ਜ਼ਮੀਨਾਂ ਵੇਚ ਕੇ ਕਿਤੇ ਵਿਦੇਸ਼ਾਂ ਨੂੰ ਦੁਸ਼ਾਨੀ ਚਲੇ ਜਾਣਾ ਅੱਗ ਪੱਕੋ ਕੇ ਸਭ ਗੱਡੀ ਇਹ ਨਾ ਨਹੀਂ ਸੀ ਗੱਲ ਸਰਕਾਰਾਂ ਦੀ ਵੀ ਸਮਝ ਨਹੀਂ ਆਉਂਦੀ ਕਹਿੰਦੇ ਨੇ ਵੀ ਜੇ ਤੁਸੀਂ ਹੜ ਦੇ ਵਿੱਚ ਜਿਹੜੇ ਮਾਰੇ ਗਏ ਨੇ ਨਾ ਉਹਨਾਂ ਵਾਸਤੇ 4 ਲੱਖ ਤੇ ਜਿਹੜੇ ਸ਼ਰਾਬ ਨਾਲ ਮਰ ਕੇ ਸੀ ਕਿ ਉਹਨਾਂ ਨੂੰ 10 ਲੱਖ ਵੀ ਇੱਕ ਤਰਤੀਬ ਬਣਾਈਏ ਇੱਕ ਸਿਸਟਮ ਬਣਾਈਏ ਉਹਦੇ ਤਹਿਤ ਜਿਹੜਾ ਵਾ ਉਹ ਕੰਮ ਚੱਲੇ ਮਤਲਬ ਰੱਜਿਆਂ ਨੂੰ ਰਜਾਈ ਜਾਣ ਵਾਲੀ ਗੱਲ ਜਿਹੜੀ ਹੈ ਨਾ ਉਹ ਗੱਲ ਠੀਕ ਨਹੀਂ ਲੱਗ ਰਹੀ ਵੀ ਰਾਹਤ ਸਮਗਰੀ ਰਾਸ਼ਨ ਜਿਹੜਾ ਹੁਣ 10 15 ਦਿਨ ਲਈ ਰੋਕ ਲੋ ਕਿਉਂਕਿ ਆਲਰੇਡੀ ਰਾਸ਼ਨ ਬਹੁਤ ਜ਼ਿਆਦਾ ਹੁਣ ਸਾਨੂੰ ਲੋੜ ਆ ਡੀਜ਼ਲ ਦੀ ਸੁਧਰੇ ਹੋਏ ਬੀਜਾਂ ਦੀ ਸਾਨੂੰ ਡਾਇਆ ਖਾਦ ਦੀ ਲੋੜ ਪੈਣੀ ਆ ਉਹ ਵੀ ਅਸੀਂ 2 ਤੋਂ 5 ਕਿੱਲੇ ਵਾਲੇ ਕਿਸਾਨ ਜਿਹੜੇ ਆ ਉਹ ਮਾਰਕ ਕਰਕੇ ਲਿਸਟਾਂ ਬਣਾਵਾਂਗੇ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਦੇ ਨਾਲ ਐਸੀ ਕਰੋਪੀ ਹੜਾਂ ਦੀ ਦੇਖੀ ਆ ਪੰਜਾਬ ਨੇ ਕਿਹੜਾ ਪਾਸੇ ਤੁਸੀਂ ਦੇਖਿਆ ਤਬਾਹੀ ਤੇ ਤਰਾਹੀ ਤਰਾਹੀ ਹੋ ਚੁਕੇ ਸੀ ਪਰ ਸਦਕੇ ਜਈਏ ਪੰਜਾਬ ਦੀ ਜਿਹੜੇ ਕਹਿੰਦੇ ਰਹੇ ਪਾਈ ਅਸੀਂ ਚੜ੍ਹਦੀ ਕਲਾ ਚ ਜਿੰਨੇ ਵੀ ਪੁੱਛਿਆ ਪਾਈ ਕੀ ਹਾਲ ਹੈ ਕਹਿੰਦੇ ਚੜ੍ਹਦੀ ਕਲਾ ਚ ਪਾਣੀ ਧੌਣ ਧੌਣ ਤੱਕ ਸੀ ਤੇ ਕਹਿੰਦੇ ਚੜ੍ਹਦੀ ਕਲਾ ਚ ਜੇਕਰ ਕੋਈ ਮਦਦ ਲਈ ਜਾਂਦਾ ਸੀ ਤੇ ਕਹਿੰਦੇ ਸੀ ਪਹਿਲਾਂ ਆਓ ਚਾਹ ਤੇ ਪੀ ਲਓ ਭਾਰੇ ਅੰਦਰ ਦੁੱਧ ਹੈਗਾ ਪੱਤੀ ਹੈਗੀ ਨਹੀਂ ਹੈਗੀ ਪਰ ਇਸੇ ਹੌਸਲੇ ਨੂੰ ਜਦੋਂ ਟੀਵੀ ਦੇ ਉੱਤੇ ਦੇਖਿਆ ਸਰਕਾਰਾਂ ਨੇ ਵਿਦੇਸ਼ਾਂ ਨੇ ਤਾਂ ਉਹ ਵੀ ਹੱਕੇ ਬੱਕੇ ਰਹਿ ਗਏ ਇੰਤੋਂ ਆ ਕੇ ਰੀ ਸਿੰਘ ਸੂਰਮੇ ਐਵੇਂ ਨਹੀਂ ਕਹਿੰਦੇ ਇਹਨਾਂ ਨੂੰ ਇਹਨਾਂ ਨੇ ਤੇ ਇਤਿਹਾਸ ਦੁਹਰਾਤਾ ਕਿ ਇਹ ਤਾਂ ਮੌਤ ਦੇ ਵਿੱਚ ਵੀ ਜਦੋਂ ਸਾਹਮਣੇ ਖੜੀ ਹੋਵੇ ਮੌਤ ਤਾਂ ਮੌਤ ਨੂੰ ਕੋਲੋਲਾ ਕਿਦਾਂ ਕਰਦੇ ਨੇ ਤਾਂ ਇਹ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ ਸੋ ਐਸੇ ਸਿੰਘ ਸੂਰਮਿਆਂ ਦੀ ਐਸੀ ਕਹਾਣੀ ਫਿਰ ਦੁਹਰਾ ਦਿੱਤੀ ਹੈ ਇਹਨਾਂ ਹੜ੍ਹਾਂ ਦੇ ਦੌਰਾਨ ਪੰਜਾਬੀਆਂ ਦੇ ਕਿਹਸਾ ਰੂਪ ਦੇਖਣ ਨੂੰ ਮਿਲਿਆ ਜਦੋਂ 10.5 ਇਹਨਾਂ ਨੇ ਹੜ੍ਹਾਂ ਦੀ ਮਾਰ ਚ ਜਦੋਂ ਪਾਣੀ ਦੇ ਵਿੱਚ ਘਾ ਡੁੱਬ ਗਏ ਜਿਹੜੇ ਸੀ ਡੰਗਰ ਉਹ ਰੁੜ ਗਏ ਜ਼ਮੀਨਾਂ ਜਿਹੜੀਆਂ ਨੇ ਉਹ ਤਬਾਹ ਹੋ ਰਹੀਆਂ ਨੇ ਔਰ ਕੀਮਤੀ ਸਮਾਨ ਜਿਹੜਾ ਉਹ ਖਰਾਬ ਹੋ ਗਿਆ ਮਸ਼ੀਨਰੀ ਜਿਹੜੀ ਆ ਉਹ ਖਰਾਬ ਹੋ ਗਈ ਪਰ ਜਿਵੇਂ ਜਿਵੇਂ ਪਾਣੀ ਉਤਰ ਰਿਹਾ ਤੇ ਪਾਣੀ ਉਤਰਨ ਤੋਂ ਬਾਅਦ ਹੁਣ ਹਾਲਾਤ ਅੱਗੇ ਨਾਲ ਵੀ ਬਦਰਾਉ ਪੱਤਰ ਦਿਖਾਈ ਦੇ ਰਹੇ ਨੇ ਮਹਾਮਾਰੀ ਫੈਲਣ ਦਾ ਡਰ ਹੈ ਵੱਡੀਆਂ ਬਿਮਾਰੀਆਂ ਫੈਲਣ ਦਾ ਡਰ ਹੈ ਔਰ ਹਰ ਪਾਸੇ ਜ਼ਮੀਨਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਅਨੁਮਾਨ ਲਗਾਓ ਤਾਂ ਬਹੁਤੀ ਲੱਖਾਂ ਏਕੜ ਜਿਹੜੀ ਜ਼ਮੀਨ ਹੈ ਉਹ ਨੁਕਸਾਨੀ ਗਈ ਹੈ ਸਰਦਾਰ ਪਰਵਿੰਦਰ ਸਿੰਘ ਪੱਕੋ ਜਿਹੜੇ ਪਿਛਲੇ 15 ਦਿਨਾਂ ਤੋਂ ਲਗਾਤਾਰ ਹੜ੍ਹਾਂ ਦੇ ਵਿੱਚ ਸੇਵਾ ਕਰ ਰਹੇ ਨੇ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਆ ਸਾਡੇ ਨਾਲ ਅਸੀਂ ਇਹਨਾਂ ਦੇ ਕੋਲੋਂ ਹੜ੍ਹ ਪੀੜਤਾਂ ਬਾਰੇ ਵੀ ਜਾਣਾਂਗੇ ਹੜ੍ਹਾਂ ਬਾਰੇ ਵੀ ਤੇ ਅੱਜ ਦੀ ਸਥਿਤੀ ਬਾਰੇ ਵੀ ਪੱਖੋ ਕੇ ਸਾਹਿਬ ਆਪ ਜੀ ਦਾ ਬਹੁਤ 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 ਸ਼ੁਕਰੀਆ ਜੀ ਬਹੁਤ ਬਹੁਤ ਧੰਨਵਾਦ ਪੱਖੋ ਕੇ ਸਾਹਿਬ ਜੀ ਜਿਵੇਂ ਹੜ੍ਹਾਂ ਦੀ ਖਬਰ ਤੁਹਾਡੇ ਕੋਲ ਪਈ ਕਿਉਂਕਿ ਤੁਸੀਂ ਤਾਂ ਬਿਲਕੁਲ ਆਪ ਹੀ ਕੰਡੇ ਤੇ ਸੀ ਹਾਂ ਜੀ ਪੱਖੋ ਕੇ ਪਿੰਡ ਹੈ ਤੇ ਤੁਹਾਡੇ ਘਰ ਵੀ ਪਾਣੀ ਤੁਹਾਡੇ ਪਿੰਡ ਚ ਪਾਣੀ ਜਿਹੜਾ ਸੀ ਆ ਚੁਪਾ ਸੀ ਉਹ ਖਤਰਾ ਉਸ ਖਤਰੇ ਨੂੰ ਤੁਸੀਂ ਵੀ ਨੇੜੇ ਹੋ ਕੇ ਦੇਖਿਆ ਕੀ ਕਹਿੰਦੇ ਆ ਬਿਲਕੁਲ ਜੀ ਸਾਡੇ ਘਰਾਂ ਚੋਂ ਪਾਣੀ ਨਹੀਂ ਆਇਆ ਪਰ ਪਿੰਡ ਦੇ ਇਰਦ-ਗਿਰਦ ਪਾਣੀ ਸੀ ਫਸਲਾਂ ਦਾ ਨੁਕਸਾਨ ਹੋਇਆ ਬਹੁਤ ਜੀ ਤੇ ਜਿਸ ਦਿਨ ਪਾਣੀ ਆਉਂਦਾ ਤੇ ਮੈਂ ਕਿਤੇ ਬਾਹਰ ਸੀਗਾ ਤੇ ਮੈਂ ਪਹੁੰਚਿਆ ਕਿ ਮੈਂ ਹੜ੍ਹ ਵਾਲੇ ਪਾਸੇ ਤੋਂ ਭੱਜਾਂ ਤੇ ਮੈਨੂੰ ਪਾਣੀ ਇੰਨਾ ਜ਼ਿਆਦਾ ਸੀ ਕਿ ਮੈਂ ਆਪਣੇ ਪਿੰਡ ਤੱਕ ਪਹੁੰਚ ਨਹੀਂ ਸਕਿਆ ਨਾਲ ਦਾ ਪਿੰਡ ਬੂਲੋਵਾਲੀ ਆ ਤੇ ਮੋੜੋ ਵਾਲੀ ਪਿੰਡ ਦੇ ਵਿੱਚ ਮੈਂ ਗੱਡੀ ਲੈ ਕੇ ਗਿਆ ਆਪਣੇ ਉੱਥੇ ਕਿਸੇ ਦੇ ਘਰ ਗੱਡੀ ਲਈ ਆ ਤੇ ਉਸ ਨੌਜਵਾਨ ਨੂੰ ਨਾਲ ਲਿਆ ਮੇਰਾ ਭਾਈਵਾਲ ਸੀਗਾ ਰੇਲਵੇ ਟਰੈਕ ਤੋਂ ਹੁੰਦੇ ਹੋਏ ਅਸੀਂ ਆਪਣੇ ਪਿੰਡ ਪੱਖੋ ਕੇ ਚ ਪਹੁੰਚੇ ਕਿਉਂਕਿ ਕੁਝ ਜ਼ਰੂਰੀ ਕਾਗਜ਼ਾਤ ਕੁਛ ਕੁਛ ਕੰਪਿਊਟਰ ਕੁਛ ਕੀਮਤੀ ਸਮਾਨ ਸੀਗਾ ਜਿਹੜਾ ਮੈਨੂੰ ਲੱਗਦਾ ਸੀਗਾ ਕਿ ਪਾਣੀ ਘਰਾਂ ਚ ਆਵੜਨਾ ਤੇ ਉਹਨੂੰ ਥੋੜਾ ਜਿਆਦਾ ਸੇਫ ਕਰਾਂਗੇ ਚਲੋ ਉਹਨਾਂ ਨੂੰ ਅਸੀਂ ਸੇਫ ਕਰਕੇ ਆਏ ਆ ਤੇ ਜਦੋਂ ਮੈਂ ਵਾਪਸ ਨਿਕਲਿਆ ਫਿਰ ਵੀ ਹੁਣ ਚੱਲੀਏ ਵੀ ਆਪਣਾ ਸਮਾਨ ਸਾਮ ਸਾਬ ਲਿਆਵਾ ਤੇ ਮੈਂ ਗੱਡੀ ਲੈ ਕੇ ਤੇ ਚਲੋ ਹੁਣ ਮੈਂ ਨਿਕਲਦਾ ਹਾਂ ਇੱਥੋਂ ਤੇ ਮੈਨੂੰ ਪਿੰਡ ਵਾਲਿਆਂ ਰੋਕਿਆ ਵੀ ਬਲੰਦਰ ਸਿੰਘ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ ਤੇ ਬਹੁਤ ਵੱਧ ਗਿਆ ਤੇ ਨਾ ਜਾ ਪਰ ਮੈਨੂੰ ਲੱਗਦਾ ਸੀਗਾ ਵੀ ਨਹੀਂ ਮੈਂ ਕੋਸ਼ਿਸ਼ ਕਰਾਂ ਠੀਕ ਹੈ ਉਥੋਂ ਗੱਡੀ ਕੱਢ ਕੇ ਤੇ ਚਲੋ ਜਿੱਥੇ ਕਿਤੇ ਕਿਸੇ ਨੂੰ ਜ਼ਰੂਰਤ ਪਏਗੀ ਗੱਡੀ ਦੀ ਵੀ ਲੋਡ ਪੈਣੀ ਆ ਤੇ ਆਪਾਂ ਨਿਕਲਦੇ ਆ ਮੈਂ ਜਦੋਂ ਪਾਣੀ ਚ ਰੇਲਵੇ ਟਰੈਕ ਦੇ ਹੁੰਦੇ ਕੋਈ ਰਸਤੇ ਤੇ ਸਾਰੇ ਸੜਕਾਂ 'ਤੇ ਪਾਣੀ ਇੰਨਾ ਜ਼ਿਆਦਾ ਸੀ ਵੀ ਬੰਦਾ ਨਹੀਂ ਸੀ ਜਾ ਸਕਦਾ ਉਹ ਰੇਲਵੇ ਟਰੈਕ ਤੇ ਜਿੱਧਰੋਂ ਦੀ ਮੈਂ ਆਇਆ ਸੀਗਾ ਉੱਥੇ ਹੀ ਫਿਰ ਮੈਂ ਹੌਲੀ-ਹੌਲੀ ਪਹੁੰਚਿਆ ਕਿ ਰੇਲਵੇ ਟਰੈਕ ਦੇ ਉੱਤੇ ਤੁਰਨਾ ਮੁਸ਼ਕਲ ਸੀਗਾ ਕਿਉਂਕਿ ਸੱਪ ਜਿਹੜੇ ਰੁੜ ਕੇ ਆਏ ਸੀ ਨਾ ਸਭ ਭੜਾ ਭੜਾ ਚੋਂ ਉਹ ਸਾਰੇ ਰੇਲਵੇ ਟਰੈਕ ਦੇ ਹਣੋ ਵੀ ਆਸਰਾ ਲਈ ਬੈਠੇ ਮਤਲਬ ਈਵਨ ਕਿ ਸਾਡੇ ਕੋਲ ਕੁਝ ਵੀਡੀਓ ਚ ਪਈਆਂ ਨੇ ਤੁਹਾਡੇ ਕੋਲ ਵੀ ਇੱਥੇ ਹੋਣਗੀਆਂ ਵੀ ਉਹ ਮਤਲਬ ਰੇਲਵੇ ਟਰੈਕ ਤੇ ਤੁਰਨਾ ਔਖਾ ਕਰਦਾ ਸੱਪਾਂ ਨੇ ਪਰ ਉਹ ਵੀ ਵਿਚਾਰੇ ਮੁਸੀਬਤ ਦੇ ਮਾਰੇ ਤੇ ਅਸੀਂ ਵੀ ਤੇ ਫਿਰ ਜਦੋਂ ਮੁਸੀਬਤ ਤੇ ਉਹ ਵੀ ਤੇ ਮੈਂ ਵੀ ਤੇ ਫਿਰ ਅਸੀਂ ਐਡਜਸਟ ਜਿਆ ਕਰ ਲਿਆ ਵੀ ਨਾ ਮੈਂ ਉਹਨਾਂ ਨੂੰ ਕੁਝ ਕਿਹਾ ਤੇ ਨਾ ਉਹਨਾਂ ਨੇ ਵੀ ਨੂੰ ਕੁਝ ਕਿਹਾ ਤੇ ਹੀ ਉਹ ਲੰਘ ਕੇ ਉੱਥੋਂ ਦੀ ਤੇ ਚਲੋ ਸੇਫ ਜਗ੍ਹਾ ਤੇ ਗਏ ਪਾਣੀ ਥੋੜਾ ਜਿਹਾ ਰਿਲੈਕਸ ਹੋਇਆ ਫਿਰ ਆਏ ਪਿੰਡ ਸੰਗਤ ਦੇ ਸਹਿਯੋਗ ਨਾਲ ਫਿਰ ਸੇਵਾ ਕਾਰਜ ਸ਼ੁਰੂ ਕੀਤੇ ਵੀ ਬੜਾ ਵੱਡਾ ਨੁਕਸਾਨ ਹੋਇਆ ਮਤਲਬ ਜਰਾ ਇੱਕ ਮੌਕਾ ਮਿਲਿਆ ਵਾ ਪੰਜਾਬ ਦੀ ਸੰਗਤ ਨੂੰ ਮੈਂ ਤੇ ਸਲੂਟ ਕਰਦਾ ਮਤਲਬ ਕੱਲੀ ਪੰਜਾਬ ਨਹੀਂ ਹਰਿਆਣਾ ਯੂਪੀ ਰਾਜਸਥਾਨ ਕਿੱਥੋਂ ਕਿੱਥੋਂ ਨਹੀਂ ਸੰਗਤ ਰਾਸਮਗਰੀ ਲੈ ਕੇ ਆਈ ਜੀ ਮੈਂ ਉਹਨਾਂ ਜਿਹੜਾ ਰਾਵੀ ਦਾ ਹੜ ਸੀ ਨਾ ਉਹਦੇ ਕੁਝ ਵੀ ਨਹੀਂ ਠੀਕ ਹੈ ਜਿਹੜਾ ਹੁਣ ਸੰਗਤ ਦਾ ਹੜਿਆ ਨਾ ਜਿਹੜਾ ਹੁਣ ਰਾਹਤ ਸਮਗਰੀ ਦਾ ਹੜਿਆ ਹੂੰ ਉਹਨੇ ਰਾਬੀ ਦੇ ਹੱਥ ਨੂੰ ਸ਼ਰਮਿੰਦਿਆਂ ਕਰਤਾ ਜੀ ਸਹੀ ਉਹ ਤਾਂ ਸਿਰ ਸੁੱਟ ਕੇ ਬੈਠਾ ਵੀ ਮੈਂ ਕੀ ਇਹਨਾਂ ਦਾ ਇਹਨਾਂ ਨੁਕਸਾਨ ਕੀਤਾ ਹੀਗਾ ਤੇ ਇਹ ਤੇ ਇਹਨਾਂ ਦੀ ਤੇ ਪਰਪਾਈ ਕਰਨ ਵਾਲੀ ਇੰਨੇ ਆ ਗਏ ਆਹ 5 ਕਰੋੜ ਦਾ ਐਲਾਨ ਆ ਮਨਕੀਰ ਤੌਲਖ ਕਰ ਗਿਆ ਬਿਲਕੁਲ ਹਾਂ ਜੀ ਕਿੱਡੇ ਕਿੱਡੇ ਵੱਡੇ ਸੈਲੀਬ੍ਰਿਟੀਜ਼ ਆ ਗਏ ਨੇ ਸੱਦੇ ਕੈਸ਼ ਹੀ ਬਣਨਾ ਸ਼ੁਰੂ ਕਰ ਟਰੈਕਟਰਾਂ ਦੇ ਲੰਗਰ ਟਰੈਕਟਰਾਂ ਦੇ ਲੰਗਰ ਦੱਸੋ ਹਾਂ ਜੀ ਕਦੀ ਸੁਣਿਆ ਕਹਿੰਦੇ ਟਰੈਕਟਰਾਂ ਦੇ ਲੰਗਰ ਕਹਿੰਦੇ ਸੁਣੇ ਨਹੀਂ ਕੋਮ ਪਕੀ ਸਿਰਾ ਦੇ ਨਗਰ ਜਦੋਂ ਤੁਸੀਂ ਲਾ ਸਕਦੇ ਹੋ ਤਾਂ ਟਰੈਕਟਰ ਨਗਰ ਕਿੱਟੀ ਗੱਲ ਹੈ ਬਿਲਕੁਲ ਇੱਥੇ ਸਿਰਾ ਦੇ ਨਗਰ ਵੀ ਲੱਗ ਜਾਂਦੇ ਨੇ ਬਿਲਕੁਲ ਹੈ ਜੀ ਹਾਂ ਜੀ ਮਤਲਬ ਕਹਿਣ ਦਾ ਪਈ ਅੱਜ ਫੇਰ ਇੱਕ ਰਾਹਸਮਗਰੀ ਦਾ ਟਰੱਕ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਪੀ ਭਾਜੀ ਰਾਹਸਮਗਰੀ ਕਿੱਥੀ ਵੰਡਣੀ ਚਾਹੁੰਦੇ ਹੋ ਕਹਿੰਦੇ ਜੀ ਤੁਸੀਂ ਦੱਸੋ ਮੈਂ ਜੀ ਉਸ ਪਿੰਡ ਚਲੀਏ ਜਿੱਥੇ 20 ਵਾਰੀ ਵੰਡੀ ਗਈ ਆ ਜਾਂ ਉਸ ਪਰਚ ਪਿੰਡ ਚ ਜਾਂਦੇ ਆ ਜਿੱਥੇ 10 15 ਵਾਰੀ ਵੰਡੀ ਗਈ ਹੈ ਤੇ ਜਾਂ ਫਿਰ ਉੱਥੇ ਚੱਲਦੇ ਆ ਜਿੱਥੇ ਅਜੇ ਸਿਰਫ 4-5 ਵਾਰੀ ਵੰਡੀ ਗਈ ਹੈ ਹੂੰ ਵਾਦੀ ਭਾਦੀ ਕੀ ਗੱਲਾਂ ਕਰਦੇ ਹੋ ਮੈਂ ਖਿਆ ਮੈਂ ਗੱਲ ਸਹੀ ਕਰ ਰਿਹਾ ਮੈਂ ਖਿਆ ਜੇ ਤੁਹਾਨੂੰ ਰਸਤੇ 'ਚ ਕੋਈ ਕਹਿੰਦਾ ਖਾਸ ਕਰਕੇ ਡੇਰਾ ਬਾਬਾ ਨਾਨਕ ਏਰੀਏ ਦੇ ਕਿਸੇ ਨਗਰ ਦਾ ਕੋ ਪਿੰਡ ਦਾ ਕੋ ਵਾਸੀ ਇਹ ਗੱਲ ਕਹਿੰਦਾ ਕਿ ਮੈਨੂੰ ਕੁਝ ਨਹੀਂ ਮਿਲਿਆ ਫਿਰ ਸਮਝੋ ਝੂਠ ਬੋਲਦਾ ਬਿਲਕੁਲ ਠੀਕ ਹੈ ਹਾਂਜੀ ਇੰਨੀ ਰਾਹਤ ਸਮਗਰੀ ਪਏ ਮਤਲਬ ਕੁਝ ਭੈਣ ਭਰਾ ਜਿਹੜੇ ਮੈਨੂੰ ਜਾਣਦੇ ਨੇ ਸੋਸ਼ਲ ਮੀਡੀਆ ਦੇ ਰਾਈ ਪੇ ਮੇਰੇ ਹਿਸਾਬ ਨਾਲ ਅਸੀਂ ਦਰਜਣਾ ਟਾਲੀਆਂ ਤੇ ਮੈਂ ਚੁਣ-ਚੁਣ ਕੇ ਪਿੰਡਾਂ 'ਚ ਭੇਜੀਆਂ ਪਈਆ ਸਪਿੰਡ ਚ ਭੇਜ ਦੋ ਇੱਥੇ ਚਾਰੇ ਦੀ ਲੋਡ ਜੇ ਇੱਥੇ ਛਤਰਪਾਲਾਂ ਦੀ ਲੋਡ ਜੇ ਇੱਥੇ ਰਾਸ਼ਨ ਵੀ ਲੋਡ ਜੇ ਰਾਸ਼ਨ ਵਾਲੋਂ ਤੇ ਹਾਥੀ ਜੋੜ ਦਿੱਤੇ ਆ ਹਾਂ ਕੁਝ ਲੋਕ ਸਾਡੇ ਹੈਗੇ ਨੇ ਉਹ ਸਾਡੇ ਪਿੰਡ ਭਰਾ ਨੇ ਉਹ ਰੱਜ ਦੇਣੀਗੇ ਉਹ ਅੰਦੇ ਜਿਨ੍ਹਾਂ ਦੀਆਂ ਨੀਤਾ ਨਹੀਂ ਨਾ ਰੱਜਦੀ ਹਾਂ ਉਹਨਾਂ ਨੇ ਰੱਜਣਾ ਹੀ ਨਹੀਂ ਉਹਨਾਂ ਨੇ ਨਹੀਂ ਉਹਨਾਂ ਦਾ ਕਰਕੇ ਥੋੜਾ ਜਿਹਾ ਕਦੀ ਕਦੀ ਮਹਿਸੂਸ ਵੀ ਹੁੰਦਾ ਓਏ ਅਸੀਂ ਬਾਰਡਰ ਦੇ ਬਾਦਸ਼ਾਹ ਲੋਕ ਆ ਉਹਨਾਂ ਨੂੰ ਸਮਝਾਈਦਾ ਐਦਾਂ ਨਾ ਕਰੀਏ ਹਾਂ ਮੁਸ਼ਕਲ ਚ ਜਿਹੜਾ ਉਹਨੂੰ ਦੱਸੋ ਕਿਹੜੀ ਚੀਜ਼ ਚਾਹੀਦੀ ਹੈ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਕਿਹਾ ਭਈ ਕੋਈ ਮੇਰੇ ਪਿੰਡ ਦਾ ਕਿਉਂਕਿ ਮੈਂ ਸਾਰੇ ਏਰੀਆ ਦੇ ਵਿੱਚ ਸੰਗਤ ਦੇ ਸੇਵਾ ਕਰ ਰਿਹਾ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਦੱਸੋ ਮੈਂ ਆਪਣੇ ਪਹੁੰਚ ਦੀ ਕਰਾਂਗਾ ਸੜਕ ਤੇ ਨਾ ਖਲੋਵੋ ਪਰ ਨਹੀਂ ਹੌਸਲਾ ਨਹੀਂ ਪੈਂਦਾ ਹੂੰ ਆਂਦੇ ਪੱਖੋਂ ਕਿ ਇੱਕ ਦੋ ਤਰਪਾਲਾਂ ਦੇ ਦਊਗਾ ਥੋੜਾ ਬੂਤਾ ਦੋ ਚਾਰ ਕਿੱਟਾਂ ਰਾਸ਼ਨ ਦੀਆਂ ਦੇ ਦਊਗਾ ਉਥੋਂ ਪਤਾ ਨਹੀਂ ਕੀ ਦੇ ਜਣਾ ਹਾਂ ਹਾਂਜੀ ਪਾਕੀਚਾ ਨੂੰ ਕੋਈ ਨਹੀਂ ਸਤਿਗੁਰੂ ਕਿਰਪਾ ਕਰਨੀ ਤੁਸੀਂ ਪੱਖੋਂ ਕੇ ਸਾਹਿਬ ਕਹੀ ਜਿਵੇਂ ਹੀ ਹੜਾਂ ਵਾਲੇ ਗੇਟ ਖੁੱਲੇ ਨਾ ਹਾਂਜੀ ਤੇ ਤਬਾਹੀ ਮੱਚੀ ਤੇ ਹਰ ਪਾਸੇ ਹਾੜੀ ਹੜ ਹੋ ਗਿਆ ਤੇ ਇੱਧਰਲੇ ਪਾਸੇ ਨਾ ਦੁਨੀਆ ਹੈਰਾਨ ਆ ਪੂਰਾ ਵਿਸ਼ਵ ਵਹਿਰਾਨਾ ਜਿੱਥੇ ਬਨੇ ਸਿੰਘਾਂ ਨੇ ਫਿਰ ਆਪਣੇ ਖਜ਼ਾਨਿਆਂ ਦੇ ਗੇਟ ਖੋਲ੍ਹਤੇ ਬਿਲਕੁਲ ਠੀਕ ਟਰਾਲੀਆਂ ਦੇ ਗੇਟ ਖੋਲ੍ਹਤੇ ਆਪਣੀਆਂ ਬੱਸਾਂ ਦੇ ਟਰੱਕਾਂ ਦੇ ਗੇਟ ਖੋਲ੍ਹਤੇ ਤੇ ਜਿੱਦਾਂ ਜਿੱਦਾਂ ਪਾਣੀ ਆ ਰਿਹਾ ਹੈ ਤੇ ਵੈਸੇ ਵੈਸੇ ਟਰੱਕਾਂ ਦੀਆਂ ਡਾਰਾਂ ਟਰਾਲੀਆਂ ਦੀਆਂ ਡਾਰਾਂ ਤੇ ਨੌਜਵਾਨਾਂ ਦੀਆਂ ਡਾਰਾਂ ਆ ਰਹੀਆਂ ਤੇ ਸਿੰਘਾਂ ਦੇ ਸੂਰਮਿਆਂ ਦੇ ਗਾਣੇ ਲਾਏ ਹੋਏ ਨੇ ਬੀ ਲਸ ਦੇ ਵਿੱਚ ਨੇ ਜਕਾਰੇ ਛੱਡ ਰਹੇ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਨੌਜਵਾਨ ਜਿਹੜੇ ਆ ਰਹੇ ਇਹਨਾਂ ਨੇ ਹੜਾਂ ਦੇ ਮੂੰਹ ਮੋੜ ਤੇ ਦਰਿਆਵਾਂ ਦੇ ਮੂੰਹ ਮੋੜ ਤੇ ਇਹ ਕਾਸ ਕਰਕੇ ਪੱਕੋ ਕੇ ਸਾਹ ਉਹ ਜਿਹੜੀ ਇੱਕ ਵੀਡੀਓ ਬੜੀ ਵਾਇਰਲ ਹੈ ਨਾ ਨਾ ਰਹੇਗਾ ਬਾਸ ਤੇ ਨਾ ਵਜੇਗੀ ਬੌਂਸਰੀ ਉਹ ਨਹੀਂ ਨਹੀਂ ਉਹਨੂੰ ਆ ਬੌਂਸਰੀਆਂ ਬਾਸਰੀਆਂ ਵਾਲੇ ਨਹੀਂ ਇਹ ਨਾ ਇਹ ਬਾਸ ਵੀ ਰਹਿਣਾ ਇਹ ਬੰਸਰੀਆਂ ਵਾਲੇ ਨਹੀਂ ਇਹ ਨਾਕਣੀਆਂ ਵਾਲੇ ਨੇ ਤੀਰਾਂ ਵਾਲੇ ਨੇ ਇਹ ਚਰਖੜੀਆਂ ਵਾਲੇ ਨੇ ਤੀਰਾਂ ਵਾਲੇ ਨੇ ਹਾਂ ਉਹ ਸਾਰੇ ਉਹਨਾਂ ਨੂੰ ਦੇਖ ਲੁਕਦੇ ਫਿਰਦੇ ਆ ਉਹਨਾਂ ਦੀਆਂ ਸ਼ਕਲਾਂ ਕੌਮ ਦੇ ਹਰ ਨੌਜਵਾਨ ਦੀ ਅੱਖਾਂ ਦੇ ਵਿੱਚ ਜੀਨ ਦੇ ਵਿੱਚ ਇੱਥੇ ਛਪ ਗਈ ਆ ਬਿਲਕੁਲ ਛਪ ਗਈ ਹੈ ਜਿਹੜੇ ਕਹਿੰਦੇ ਖੋਲ ਦੋ ਸਾਰੇ ਗੇਟ ਹਾਂ ਕਿਉਂਕਿ ਉਹਨਾਂ ਨੇ ਦੰਦ ਕੱਢ ਰਹੇ ਨੇ ਉੱਥੇ ਹੱਸ ਰਹੇ ਨੇ ਔਰ ਉੱਥੇ ਸਾਰਿਆਂ ਦੀ ਆਵਾਜ਼ ਆ ਰਹੀ ਹੈ ਤੁਹਾਡੀ ਇੱਕ ਕਰੂਰ ਚਿਹਰੇ ਤੇ ਨਾਲ ਤੁਹਾਡੀ ਕਰੂਰ ਨੀਅਤ ਗੰਦੀ ਨੀਅਤ ਤੁਹਾਡੀ ਬਦ ਨੀਅਤ ਜਿਹੜੀ ਹੈ ਇਹ ਵੀ ਸਾਹਮਣੇ ਆ ਗਈ ਹੈ ਕਿਉਂਕਿ ਅਸੀਂ ਇੱਥੇ ਇਹ ਗੱਲ ਜ਼ਰੂਰ ਕੱਲਣਾ ਅਸ਼ਵਨੀ ਸੇਖੜੀ ਜੀ ਜਿਹੜੇ ਸੀ ਭਾਜਪਾ ਦੀ ਆਗੂ ਨੇ ਉਹਨਾਂ ਨਾਲ ਵੀ ਇਹ ਜਿਗਰ ਹੋਇਆ ਮੈਂ ਕਿਹਾ ਜਿਹੜੇ ਉਹ ਬੰਦੇ ਉੱਥੇ ਹੱਸ ਰਹੇ ਸੀ ਉਹ ਕੌਣ ਆ ਤੇ ਉਹਨਾਂ ਤੇ ਕਾਰਵਾਈ ਕਦੋਂ ਕਰੋਗੇ ਉਹ ਅੰਦਰ ਚ ਮੇਰੇ ਤੇ ਧਿਆਨ ਚ ਨਹੀਂ ਵੀਡੀਓ ਫਿਰ ਮੈਂ ਕਹਾ ਜੀ ਫਿਰ ਵੀਡੀਓ ਦੇਖੋ ਮੈਂ ਕਹਾ ਜਦੋਂ ਉਹਨਾਂ ਨੇ ਫਲੱਡ ਛੱਡੇ ਨਹੀਂ ਇੱਥੇ ਨਹੀਂ ਸੀ ਬਹਿਣਾ ਕਿ ਕਾਂਗਰਸੀ ਰੁੰਨ ਲੱਗਾ ਕਾਲੀ ਰੁੰਨ ਲੱਗਾ ਕਿ ਜਾ ਇੱਥੇ ਫਿਰ ਬੀਜੇਪੀ ਵਾਲਾ ਤੇ ਜਾ ਫਿਰ ਉਹਨਾਂ ਨੇ ਸਪੈਸ਼ਲ ਕਹਿ ਪਾਣੀ ਨੂੰ ਵੀ ਹਾਂ ਭਾਈ ਜੇ ਤੇ ਤੈਨੂੰ ਆਰਐਸਐਸ ਵਾਲੇ ਟੱਕਰਨਗੇ ਤੇ ਉਧਰ ਨਾ ਜਾਵੀਂ ਮੈਂ ਕਹਾ ਉਹਨਾਂ ਨੇ ਸਾਰੇ ਰੋੜ ਕੇ ਖਾਣੇ ਵਿੱਚੇ ਤੁਸੀਂ ਵੀ ਹੋਣਾ ਸੀ ਹਾਂ ਬਿਲਕੁਲ ਠੀਕ ਤੇ ਮੈਂ ਕਹਾ ਵੀਡੀਓ ਕਹਿੰਦੇ ਸਾਨੂੰ ਵੀਡੀਓ ਦਿਓ ਯਾਨੀ ਕਿ ਉਹ ਵੀਡੀਓ ਬੀਜੇਪੀ ਵਾਲੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਇਹ ਹਾਲਾਤ ਹੋ ਗਏ ਲੱਗਦਾ ਆਪੇ ਪਤਾ ਲੱਗ ਜਾਣਾ ਅੱਜ ਉੱਥੇ ਉਹ ਨਾਰੇਗਾ ਬਾਸ ਨਾ ਵਜੇ ਕੀ ਬੰਸਰੀ ਵਾਲੇ ਆ ਨਾ ਤੇ ਇੱਥੇ ਬਲਵੰਦਰ ਸਿੰਘ ਟਾਣੇ ਜੰਮਣੋਂ ਹਟੇ ਹਟੇ ਥੋੜਾ ਜੀ ਜੀ ਅੱਜ ਹੈਗੇ ਨਹੀਂ ਜੀ ਬਿਲਕੁਲ ਇਹ ਕਹਿ ਰਹੇ ਸੀ ਕੋਈ ਕਹਿੰਦਾ ਸੀ ਕੁਦਰਤੀ ਆਫਤ ਕੋਈ ਕਹਿੰਦਾ ਸੀ ਮੈਨ ਮੇਡ ਤੁਹਾਡੇ ਮੁਤਾਬਕ ਕੀ ਹੈ ਮੈਂ ਕਹਿੰਦਾ ਜੀ ਕਹਿੰਨਾ ਜੀ 30% ਕੁਦਰਤੀ ਆਫਤ 70% ਮੈਨ ਮੇਡ ਇਹ ਪਲਾਨਡ ਹੜਣੀ ਹੂੰ ਵੇਖੋ ਹੜ 1955 ਚ ਆਈ ਕਿਉਂ ਆਈ ਲਿਆਂਦੇ ਗਏ ਉਦੋਂ ਪੰਜਾਬੀ ਸੂਬੇ ਦਾ ਮੋਰਚਾ ਲਗਾ ਸੀ ਠੀਕ 1960 ਚ ਫਿਰ ਬਣ ਗਿਆ ਨਾ ਉਦੋਂ ਵੀ ਇਹਨਾਂ ਦਾ ਆਖਾ ਵਿਰੋਧ ਉਹ ਇਹਨਾਂ ਨੂੰ ਇਦਾਂ ਨਹੀਂ ਹਟਦੀ 6 1988 ਚ ਹੜ ਆਈ ਜੀ ਆਦੇ ਮੰਡ ਆਪਰੇਸ਼ਨ ਕਰ ਦੋ ਇੱਥੇ ਮੰਡ ਦੇ ਵਿੱਚ ਅਸਲਾ ਰੱਖ ਕੇ ਬੈਠੇ ਨੇ ਖੜਕੂ ਤੇ ਬਹੁਤ ਸਾਰੇ ਖੜਕੂ ਉੱਥੇ ਹੀ ਵੜ ਗਏ ਹੂੰ ਖੜਕਮਾਂ ਦੇ ਰੋੜਨ ਦੇ ਨਾਲ ਤੇ 1988 ਦਾ ਹੜ ਆਇਆ 1993 ਦਾ ਹੜ 20 ਖੜਕੂਆਂ ਦੇ ਹੀ ਨੁਕਸਾਨ ਦੇ ਲਈ ਆਇਆ ਜੀ ਹਾਂਜੀ 2001 3 ਆ ਹੁਣ 25 ਚ ਜਿਹੜਾ ਹੜ ਆਇਆ ਇਹ ਹੁਣ ਹਾਂ 23 ਚ ਵੀ ਆਇਆ ਇਹ ਹੜ ਜਿਹੜੇ ਆਏ ਨੇ ਇਹ ਕਿਸਾਨਾਂ ਦੀ ਸੋਚ ਨੂੰ ਡੋਬਣ ਲਈ ਪੀ ਇਹ ਸਾਨੂੰ ਜ਼ਮੀਨਾਂ ਅਕਵਾਇਰ ਨਹੀਂ ਕਰ ਦਿੰਦੀ ਇਹ ਸਾਡੀਆਂ ਸ਼ਰਤਾਂ ਨਹੀਂ ਮੰਨਦੇ ਇਹਨਾਂ ਨੂੰ ਤਾਂ ਹੀ ਇੰਨਾ ਕਰ ਦੋ ਪੀ ਆਕੇ ਸਤੇ ਜ਼ਮੀਨਾਂ ਵੇਚ ਕੇ ਕਿਤੇ ਵਿਦੇਸ਼ਾਂ-ਵਦੂਸ਼ਾਂ ਚ ਚਲੇ ਜਾਣ ਹੁਣ ਹੁਣ ਜਿੱਤਰਾ ਉਹ ਗਾਣਾ ਸੀ ਨਾ ਸਿੱਧੂ ਮੂਸੇ ਵਾਲੇ ਦਾ ਵੀ ਹੁਣ ਤਬਕਾ ਨਹੀਂ ਦਿੰਦੇ ਪਾਣੀ ਦਾ ਹੂੰ

ਪੜ੍ਹ ਭਾਈ ਸਾਹਿਬ ਉਹ ਰੇਤ ਜਿਹੜੀ ਆ ਨਾ ਉਹ ਸਾਰੀ ਰੇਤ ਕੰਮ ਵਾਲੀ ਨਹੀਂ ਆ ਗਈ ਉਹਦੇ ਪੱਸਰ ਜੀ ਇੰਨੀ ਭੈੜੀ ਪੱਸਰਿਆ ਉਹਨੇ ਕਈ ਚੜ੍ਹ ਫਸਲ ਨਹੀਂ ਹੋਣੀ ਆ ਮਿੱਟੀ ਨਾਲ ਮਿਕਸ ਆ ਨਾ ਪੜ੍ਹ ਤੇ ਉਹ ਬੜਾ ਹੋਰ ਸਾਬਦਾਰ ਨੁਕਸਾਨ ਆ ਔਰ ਮਤਲਬ 8 8 ਫੁੱਟ ਹੂੰ 5 5 ਫੁੱਟ ਪੱਖੋਂ ਕਿਹਾਂ ਚ 8 8 ਫੁੱਟ ਗੋਰ ਚੱਕ ਥੀਏਟਰ ਕਿਆਂ ਦੇ ਸਾਹਮਣੇ ਰੇਤ ਇੰਨੀ ਪੈ ਗਈ ਆ ਇਹ ਸਾਨੂੰ ਮੈਂ ਜਿੰਨੇ ਵੀ ਸਾਡੇ ਭੈਣ ਭਰਾ ਵੌਲਗ ਲੈਵਲ ਦੇ ਉੱਤੇ ਜਿਹੜੇ ਸਾਨੂੰ ਰਾਹਤ ਸਮਗਰੀ ਭੇਜ ਰਿਹਾ ਹੈ ਸੇਵਾ ਭੇਜ ਰਿਹਾ ਉਹਨਾਂ ਨੂੰ ਬੇਨਤੀ ਆ ਕਿ ਗੁਰੂ ਕੇ ਬਾਗ ਵਾਲੇ ਮਹਾਪੁਰਸ਼ਾਂ ਨੇ ਬੰਨ ਬੰਨਣਾ ਸ਼ੁਰੂ ਕਰਤਾ ਕੋਨੇ ਆਵੇ ਠੀਕ ਹੈ ਉਹਨਾਂ ਨਾਲ ਸੰਪਰਕ ਕਰੋ ਡੀਜ਼ਲ ਦੀ ਸੇਵਾ ਕਰੋ ਉਥੇ ਟਰੈਕਟਰ ਟਰਾਲੀਆਂ ਮਿੱਟੀਆਂ ਦੀਆਂ ਪਰ ਪਰ ਲਿਆਓ ਉਥੇ ਕਰੀ ਹੁਣ 1600 ਕਰੋੜ ਰੁਪਏ ਸੈਂਟਰ ਗਵਰਨਮੈਂਟ ਨੇ ਦਿੱਤਾ ਉਸ ਦੇ ਮੂੰਹ ਚ ਜੀਰੇਰਗਾ ਵਾ ਮੇਰੇ ਨਾਲ ਬੰਨ ਨਹੀਂ ਜੇ ਵੱਜਣੀ ਉਹ ਮੇਰੇ ਖਿਆਲ ਇਤੋਂ ਜ਼ਿਆਦਾ ਤਾਂ ਪੈਸੇ ਜਿਹੜੇ ਹੈ ਸਾਡੀ ਸਿੱਖ ਕੌਮ ਨੇ ਹੁਣ ਤੱਕ ਵੰਡਤੇ ਉਹਨੇ ਖਰਚੇ ਮੈਂ ਤੁਹਾਨੂੰ ਦੱਸਦਾ ਜੀ ਕੱਲਾ ਡੇੜਾ ਬਾਬਾ ਨਾਨਕ ਤੋਂ ਲੈ ਕੇ ਕੋਨੇ ਵਾਲੇ ਤੱਕ ਜਿੰਨੇ ਬੰਨ ਟੁੱਟੇ ਆ ਨਾ ਰੁੜੇ ਆ 200 ਕਰੋੜ ਰੁਪਏ ਇੱਥੇ ਹੀ ਲੱਗ ਜਾਣਾ ਜੀ ਠੀਕ ਹੈ ਤੇ ਬਾਕੀ ਪੰਜਾਬ ਚ ਅੱਠ ਜ਼ਿਲ੍ਹੇ ਨੇ ਹਮ ਕਿੱਥੇ ਕਿੱ ਇਹ ਕੀ ਹੋ ਗਿਆ ਪੰਨਾਂ ਦੀ ਗੱਲ ਤੇ ਜਿਹੜੇ ਪਸ਼ੂਆਂ ਦੀ ਗੱਲ ਹੈ ਵੀ ਜਿਨ੍ਹਾਂ ਦੇ ਪਸ਼ੂ ਰੁੜ ਗਏ ਉਹਨਾਂ ਨੂੰ ਕੀ ਦੇਣਾ ਬੱਕਰੀ ਵਾਲਿਆਂ ਨੂੰ ਕੀ ਦੇਣਾ ਵਾ ਮੁਰਗੀ ਵਾਲਿਆਂ ਨੂੰ ਕੀ ਦੇਣਾ ਵਾ ਤੇ ਜਿਨ੍ਹਾਂ ਦੇ ਜੀ ਮਰ ਗਏ ਉਹਨਾਂ ਨੂੰ ਕੀ ਦੇਣਾ ਵੇਖੋ ਪੱਕੋ ਕੇ ਸਭ ਗੱਡੀ ਇਹ ਨਾ ਨਹੀਂ ਦੀ ਗੱਲ ਸਰਕਾਰਾਂ ਦੀ ਵੀ ਸਮਝ ਨਹੀਂ ਆਉਂਦੀ ਕਹਿੰਦੇ ਨੇ ਵੀ ਜੇ ਤੁਸੀਂ ਹੜ ਦੇ ਵਿੱਚ ਜਿਹੜੇ ਮਾਰੇ ਗਏ ਨੇ ਨਾ ਉਹਨਾਂ ਵਾਸਤੇ 4 ਲੱਖ ਤੇ ਜਿਹੜੇ ਸ਼ਰਾਬ ਨਾਲ ਮਰ ਗਏ ਸੀਗੇ ਉਹਨਾਂ ਨੂੰ 10 ਲੱਖ ਅੱਛਾ ਕਿਉਂਕਿ ਜਿਹੜੇ ਮਰੇ ਸੀ ਨਾ ਸ਼ਰਾਬ ਨਾਲ ਹਾਂ ਜੀ ਸ਼ਰਾਬ ਪੀ ਕੇ ਉਦੋਂ ਸਰਕਾਰ ਨੇ ਮੌਜਾ ਦਿੱਤਾ 10 ਲੱਖ ਤੇ ਜਿਹੜੇ ਹੜਾਂ ਚ ਮਰੇ ਨੇ ਇਹਨਾਂ ਵਾਸਤੇ 4 ਲੱਖ ਸਰਕਾਰ ਦੀ ਇਹ ਆ ਵੀ ਆ ਰੋਲਿੰਗ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਆ ਨਾ ਆ ਇਹਨਾਂ ਨੂੰ ਥੋੜੀ ਜੀ ਹੋਰ ਸਰਗਰਮੀ ਵਰਤਾਉਣ ਦੀ ਲੋੜ ਆ ਦ੍ਰਿਆਦਲੀ ਤੇ ਸਰਗਰਮੀ ਹਾਂ ਦ੍ਰਿਆਦਲੀ ਵਿਖਾਉਣ ਦੀ ਲੋੜ ਆ ਤੇ ਵਿਚਰਨ ਦੀ ਲੋੜ ਆ ਮੈਂ ਤੇ ਕਹਿੰਨਾ ਵੀ ਆ ਅਮਰਸਰ ਦੀ ਡੀਸੀ ਬੀਬੀ ਕੀ ਹਾਂ ਸਾਖੀ ਸਾਖੀ ਸਾਨੀ ਜੀ ਸਲੂਟ ਆ ਉਹਦੇ ਮਾਪਿਆਂ ਨੂੰ ਸਲੂਟ ਆ ਜਿਹਨੇ ਇੰਨੇ ਵਧੀਆ ਸੰਸਕਾਰ ਦੇ ਕੇ ਐਸੀ ਧੀ ਜੰਮੀ ਆ ਨੀ ਤੇ ਡੀਸੀਆਂ ਦਾ ਕੰਮ ਤੇ ਪਾਲিসੀਆਂ ਬਣਾਉਣਾ ਤੇ ਉੱਥੇ ਸਾਈਨ ਕਰਨੇ ਹੁੰਦੇ। ਯਾਰ ਪਾਣੀ ਚ ਤੁਰ ਹੀ ਫਿਰ ਗਿਆ ਵਕਤ ਨੂੰ ਫੜਿਆ ਬਾਕੀ ਵੀ ਸਾਰਾ ਪ੍ਰਸ਼ਾਸਨ ਉਹਨਾਂ ਨੂੰ ਜਾਣਾ ਪਈਦਾ ਜਿੱਥੇ ਡੀਸੀ ਤੇ ਜਾਣਾ ਤੇ ਡੀਸੀ ਅੰਮ੍ਰਿਤਸਰ ਹਾਂਜੀ ਇਹ ਦੋਨੋਂ ਹੀ ਪੰਜਾਬ ਦੇ ਇੱਕ ਹੀਰੇ ਸਾਬਤ ਹੋਏ ਨੇ ਜਿਨ੍ਹਾਂ ਨੇ ਪੰਜਾਬ ਦੇ ਨਮਕ ਦਾ ਕਰਜਾਦਾ ਕੀਤਾ ਹੈ ਜਿਨ੍ਹਾਂ ਪੰਜਾਬ ਦੇ ਪ੍ਰਤੀ ਵਫਾਦਾਰੀ ਤੇ ਫਰਜਾਦਾ ਕੀਤਾ ਹੈ ਪਰ ਉਹਨਾਂ ਨੂੰ ਦੇਖ ਕੇ ਹੋਰ ਕਿਹੜੇ ਡੀਸੀ ਨੇ ਕੁਝ ਨਹੀਂ ਸਿੱਖਿਆ ਕੋਈ ਨਹੀਂ ਨਿਕਲਿਆ ਮੈਂ ਕਿਹਾ ਜੀ ਤੁਸੀਂ ਵੇਖਿਓ ਵੀ ਇਹਨਾਂ ਨੇ ਖਾਨਾ ਪੂਰਤੀਆਂ ਕਿਵੇਂ ਕਰਨੀਆਂ ਮਾਫ ਕਰਨਾ ਮੈਂ ਇਹ ਗੱਲ ਤੁਹਾਡੇ ਚੈਨਲ ਤੇ ਬੜੀ ਬੇਬਾਕੀ ਨਾਲ ਕਹਿ ਦੇਣਾ ਕਿਉਂਕਿ ਮੇਰਾ ਸੁਭਾਅ ਹੀ ਤਰ੍ਹਾਂ ਦਾ ਜੀ ਇਹ ਹੜਾ ਨੇ ਬਹੁਤ ਸਾਰੇ ਘਰ ਉਜਾੜਿਆ ਜੀ ਹਾਂਜੀ ਮੈਨੂੰ ਹੁਣ ਇੱਕ ਫੋਨ ਆ ਰਿਹਾ ਸੀਗਾ ਕਲਾਂ ਨੌਰ ਏਰੀਆ 'ਚ ਉਹ ਪੁੱਭਾ ਮਾਰਦਾ ਜੱਟ ਆਪਣਾ ਝੋਨਾ ਵੇਖ ਕੇ ਭਈ ਘਰ ਦੀਆਂ ਦੀ ਸੀ ਵੀ ਅ ਥੋੜੇ ਦਿਨ ਰਗੇ ਤੀ ਜਿਵੇਂ ਆਲੂ ਜੀ ਤੇ ਪਹਿਲਾਂ ਕਪੜਾ ਲੱਤਾ ਲੈ ਲਈਏ ਮੁੜ ਕੇ ਸਮੌਂਦਿਆਂ ਬਣਾਉਂਦਿਆਂ ਟਾਈਮ ਲੱਗਦਾ ਉਹ ਅੱਜ ਲੈਨੇ ਆ ਕੱਲ ਲੈਨੇ ਆ ਉਹ ਕਮਲੀਆਂ ਜਿਵੇਂ ਆੜਤੀ ਕੋਲੋਂ ਪਹਿਲਾਂ ਫੜ ਲਿਆ ਆ ਐਵੇਂ ਮਹੀਨੇ ਦਾ ਵਿਆਜ ਪੈ ਜਾਊਗਾ ਖਲੋ ਜਾ ਹੁਣ ਜਦੋਂ ਮਗਰ ਦੇਖਦਾ ਕੁਛ ਨਹੀਂ ਕਰਦੀ ਨੇ ਵੀ ਕੁਝ ਨਹੀਂ ਦੇਣਾ ਉਹ ਰੋਂਦਾ ਕਿਦਾ ਬਣ ਗਈ ਕਪੜੇ ਹੈ ਅਸੀਂ ਹੁਣ ਸਤਗੁਰੂ ਕਿਰਪਾ ਕਰਨਗੇ ਅਸੀਂ ਉੱਥੇ ਪਹੁੰਚ ਰਹੇ ਹਾਂ ਜਲਦੀ ਉਸ ਘਰ ਦੇ ਵਿੱਚ ਕਿਉਂਕਿ ਉਹ ਸ਼ਹੀਦ ਪਰਿਵਾਰ ਵੀ ਆ ਤੇ ਬਾਕੀ ਸੰਗਤ ਨੂੰ ਵੀ ਬੇਨਤੀ ਕਰਾਂਗੇ ਵੀ ਉਹ ਤੀਜੀ ਜਿਹੜੀ ਆ ਪਹਿਲਾਂ ਲੰਮੇ ਵਧਰ ਟੰਗਣਾ ਵਿਆਹਾਂ ਜੀ ਜੀ ਬਿਲਕੁਲ ਕਿਉਂਕਿ ਪੱਕੋ ਕੇ ਸਾਹਿਬ ਜਦੋਂ ਤੁਸੀਂ ਕਿਸੇ ਨੂੰ ਹਾਂ ਕਰਦੇ ਹੋ ਜਾਂ ਤੁਸੀਂ ਕਿਸੇ ਦੇ ਨਾਲ ਚੱਲਦੇ ਹੋ ਤਾਂ ਫਿਰ ਉੱਥੇ ਗੁਰੂ ਦੀ ਕਿਰਪਾ ਆਪ ਵਰਤਦੀ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਜਾਂਦੀ ਔਰ ਇਹਨਾਂ ਹੜਾਂ ਦੇ ਦੌਰਾਨ ਤੁਹਾਡੇ ਇਲਾਕੇ ਜਾਂ ਬਾਕੀ ਜਿੱਥੇ-ਜਿੱਥੇ ਤੁਸੀਂ ਦੇਖੇ ਜਿਵੇਂ-ਜਿਵੇਂ ਪਾਣੀ ਉੱਤਰਿਆ ਜਿਹੜਾ ਮੰਜਰ ਸਾਹਮਣੇ ਅੱਖਾਂ ਤੇ ਆ ਰਿਹਾ ਉਹ ਮੰਜਰ ਕੀ ਹੈ ਬੜਾ ਖਤਰਨਾਕ ਮੰਜ਼ਰ ਆ ਜੀ ਜਿੱਥੇ ਮੁਰਗੀ ਖਾਨੇ ਸੀ ਬੜੀ ਬਦਬੂ ਆ ਤੇ ਜਿਹੜੀਆਂ ਮੁਰਗੀਆਂ ਮਾਰੀਆਂ ਗਈਆਂ ਪਸ਼ੂ ਮਾਰੇ ਗਏ ਆ ਚੂਹੇ ਛੋਰ ਕਈ ਤਰ੍ਹਾਂ ਦੇ ਜਾਨਵਰ ਮਰ ਗਏ ਨੇ ਉਹਨਾਂ ਦੀ ਹੁਣ ਬਦਬੂ ਜਿਹੜੀ ਆ ਨਾ ਉਹ ਕਈ ਵਾਰੀ ਡਰ ਹੁੰਦਾ ਵੀ ਕਹੇ ਮਹਾਮਾਰੀ ਦਾ ਕਾਰਨ ਨਾ ਬਣ ਜੇ ਜੀ ਪਰ ਇੱਥੇ ਜਿਹੜੀਆਂ ਮੈਡੀਕਲ ਟੀਮਾਂ ਵਾ ਉਹਨਾਂ ਨੂੰ ਹੁਣ ਬਹੁਤ ਜ਼ਿਆਦਾ ਮਤਲਬ ਜੰਗੀ ਪੱਦਰ ਦੇ ਉੱਤੇ ਕੰਮ ਕਰਦੀ ਲੋਗ ਆ ਕਿਉਂਕਿ ਸਾਡੀਆਂ ਮਜਬੂਰੀਆਂ ਨੇ ਅਹੀਂ ਪਸ਼ੂਆਂ ਨੂੰ ਖੇਤਾਂ ਨੂੰ ਜਾਣਾ ਪੱਠੇ ਲਿਆਉਣੇ ਪਾਉਣੇ ਤੇ ਕਈ ਕਿਤੇ ਪਸ਼ੂ ਕੇਵਲੇ ਦੂਰ ਬੱਧੇ ਹੁੰਦੇ ਪਾਣੀ ਥਾਲੀ ਲੰਘਣਾ ਜਾਣਾ ਅਜੇ ਵੀ ਚੱਲ ਰਹੀ ਆ ਤੇ ਉੱਥੇ ਜਿਹੜਾ ਵਾ ਨਾ ਬੜੀ ਮੁਸਤੈਦੀ ਦੀ ਲੋੜ ਆ ਕਿਉਂਕਿ ਇਹ ਜਿਹੜੀ ਆ ਨਾ ਵੇਖੋ ਹੜਾਂ ਦੀ ਮਾਰ ਦੇ ਵਿੱਚ ਮੈਨੂੰ ਲੱਗਦਾ ਵੀ ਸਾਰੇ 50 51 ਜਾਨਾਂ ਗਈਆਂ ਨੇ ਪੰਜਾਬ ਦੇ ਵਿੱਚ ਠੀਕ ਹੈ ਤੇ ਕਿਤੇ ਇਹ ਮਹਾਮਾਰੀ ਕਿਤੇ ਬਹੁਤ ਵੱਡਾ ਨੁਕਸਾਨ ਨਾ ਕਰ ਦੇ ਇਸ ਮਾਮਲੇ ਦੇ ਉੱਤੇ ਹੁਣ ਜਿਹੜਾ ਸਿਹਤ ਵਿਭਾਗ ਆ ਉਹਨੂੰ ਹੁਣ ਪਪਾ ਪਾ ਰੌਣ ਦੀ ਲੋੜ ਜੇ ਤੇ ਬਹੁਤ ਜ਼ਿਆਦਾ ਚੌਕਸੀ ਮੈਂ ਕਿਹਾ ਸਮਾਜ ਸੇਵੀ ਸੰਸਥਾਵਾਂ ਮੇਰੇ ਕੋਲ ਲੁਧਿਆਣੇ ਤੋਂ ਡਾਕਟਰ ਸੰਦੀਪ ਸਿੰਘ ਦੀ ਟੀਮ ਆਈ ਸੀ 4 ਦਿਨ ਮੇਰੇ ਹੀ ਘਰ ਰਹੇ ਨੇ ਇਹ ਤੇ ਕਰਦੇ ਤੇ ਸਾਰੇ ਪਿੰਡਾਂ ਦੇ ਵਿੱਚ ਔਰ ਇੰਨੇ ਖੁਸ਼ ਲੋਕ ਵੀ ਦਵਾਈ ਬੜੀ ਵਧੀਆ ਲਿਆਇਆ ਜੀ ਵੀ ਅਹੀਂ ਤੇ ਕਈ ਦਿਨ ਹੋ ਗਏ ਦਵਾਈ ਖਾਦੇ ਅਸੀਂ ਠੀਕ ਨਹੀਂ ਹਾਦੇ ਤੇ ਦੋ ਦਿਨ ਦਵਾਈ ਖਾਦੀ ਅਸੀਂ ਠੀਕ ਹੋ ਗਏ ਆ ਬੜਾ ਅੱਛਾ ਮਤਲਬ ਸਾਨੂੰ ਪਹੁੰਚ ਵੀ ਕਰ ਰਹੀਆਂ ਨੇ ਕਈ ਐਨ ਜੀਓਜ਼ ਕਈ ਐਨ ਆਰ ਆਈ ਪਿੰਡਪੜਾ ਵੀ ਸਾਨੂੰ ਲਿਖ ਕੇ ਦੋ ਕਿਹੜੀਆਂ ਦਵਾਈਆਂ ਚਾਹੀਦੀਆਂ ਨੇ ਕਿਹੜੀ ਚੀਜ਼ ਚਾਹੀਦੀ ਆ ਤੇ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਲੋ ਜਿੱਤਰਾ ਜਿੱਤਰਾ ਹੋ ਸਕੇ ਹੁਣ ਇਸ ਪਾਸੇ ਧਿਆਨ ਦੇ ਦਿੰਦੇ ਆ ਜੀ ਬਿਲਕੁਲ ਕਿਉਂਕਿ ਪੰਜਾਬ ਦਾ ਰਾਖਾ ਜਿਹੜਾ ਨਾ ਉਹ ਅਕਾਲਪੁਰਖ ਆਪ ਹੈ ਜੀ ਸੋ ਇਸ ਕਰਕੇ ਪੰਜਾਬੀਓ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰਵਾਹ ਕਰਨ ਦੀ ਲੋੜ ਨਹੀਂ ਹੈ ਕਿਹੜਾ ਹੜ੍ਹ ਤੁਸੀਂ ਨਹੀਂ ਵੇਖਿਆ ਇਹ ਤਾਂ ਪਾਣੀ ਦਾ ਹੜ੍ਹ ਹੈ ਤੁਸੀਂ ਇੱਥੇ ਅਤਵਾਦ ਦਾ ਜਿਹੜਾ ਪੁਲਸ ਦਾ ਸਰਕਾਰੀ ਅਤਵਾਦ ਦਾ ਉਹਦਾ ਹੜ੍ਹ ਵੀ ਦੇਖ ਚੁੱਕੇ ਸੀ ਤੁਸੀਂ ਤੁਸੀਂ ਦੇਖਿਆ ਸਰਕਾਰਾਂ ਦਾ ਅਤਵਾਦ ਉਹਦਾ ਹੜ੍ਹ ਵੀ ਦੇਖਿਆ ਤੁਸੀਂ ਬੜੇ ਹੜ੍ਹ ਦੇਖੇ ਨੇ ਬੜੇ ਹੜ੍ਹ ਹੰਡਾਈ ਨੇ ਤੁਸੀਂ ਹੁਣ ਜਿਹੜੇ ਕਹਿੰਦੇ ਸੀ ਨਾ ਕਿ ਇਹ ਉੜਦਾ ਪੰਜਾਬ ਹੈ ਇੱਥੇ ਜੀ ਨਸ਼ੇ ਦਾ ਹੜ੍ਹ ਹੈ ਤੇ ਉਹ ਜਿਹੜਾ ਨਸ਼ੇ ਦਾ ਹੜ੍ਹ ਹੈ ਨਾ ਇਹ ਹੜ੍ਹ ਆਪਣੇ ਨਾਲ ਹੀ ਲੈ ਗਿਆ ਔਰ ਇੱਥੇ ਨੌਜਵਾਨੀ ਜਿਹੜੀ ਹੈ ਨਾ ਜਦੋਂ ਆਈ ਹੈ ਨਾ ਮੈਦਾਨ ਦੇ ਵਿੱਚ ਤੇ ਪਤਾ ਲੱਗ ਗਿਆ ਕਿ ਇਹ ਉੱਠਦਾ ਪੰਜਾਬ ਨਹੀਂ ਹੈ ਇਹ ਹੜ੍ਹ ਦੇ ਵਿੱਚੋਂ ਫਿਰ ਉੱਠਦਾ ਪੰਜਾਬ ਹੈ ਤੇ ਉੱਠਿਆ ਹੈ ਪੰਜਾਬ ਫਿਰ ਔਰ ਇਹ ਹੁਣ ਪੰਜਾਬ ਦੁਨੀਆ ਨੂੰ ਦਿਖਾ ਰਿਹਾ ਹੈ ਕਿ ਜੋ ਤੁਸੀਂ ਸਾਡੇ ਬਾਰੇ ਸੋਚਦੇ ਹੋ ਅਸੀਂ ਉਹ ਹੈ ਨਹੀਂ ਕਿੱਡੇ ਵੱਡੇ ਦਾਨੀ ਆ ਤੁਮ ਮੁਸਲਮਾਨ ਵੀਰ ਆ ਰਹੇ ਨੇ ਪਰ ਦੂਜੀਆਂ ਸਟੇਟਾਂ ਤੋਂ ਔਰ ਕਹਿ ਰਹੇ ਨੇ ਕਿ ਅਸੀਂ ਤਾਂ ਇਹਨਾਂ ਸਿੱਖਾਂ ਤੋਂ ਸਿੱਖਿਆ ਭਈ ਦਾਨ ਕਿੱਦਾਂ ਕਰੀਦਾ ਤੇ ਮੁਸੀਬਤ 'ਚ ਕੰਮ ਕਿੱਦਾਂ ਆਈਦਾ ਸੋ ਬਾਕੀ ਲੋਕ ਵੀ ਜਿਹੜੇ ਨੇ ਇਸ ਕੌਮ ਤੋਂ ਬਹੁਤ ਕੁਝ ਸਿੱਖ ਰਹੇ ਨੇ ਉਮੀਦ ਇਹ ਹੈ ਕਿ ਜਿਸ ਤਰੀਕੇ ਦਾ ਹੁਣ ਸੰਘਰਸ਼ ਚੱਲਿਆ ਹੈ ਤੇ ਕਿ ਤੈਨੂੰ ਕਿਤੇ ਹੁਣ ਕੌਮ ਜਿਹੜੀ ਹੈ ਇਹਨੂੰ ਵੀ ਆਪਣੇ ਘਰ ਦੀ ਤਲਾਸ਼ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਇੱਕ ਸੰਦਾ ਇਹਨਾਂ ਹੜਾਂ ਦੇ ਵਿੱਚ ਲੋਕਾਂ ਦੀਆਂ ਜ਼ੁਬਾਨਾਂ ਤੇ ਇੱਕੋ ਗੱਲ ਹੀ ਆ ਰਹੀ ਹੈ ਕਿ ਜੇਕਰ ਅਸੀਂ ਸਾਰੇ ਹਾਲੀ ਆਪ ਕਰਨੇ ਨੇ ਆਪਣੀਆਂ ਮੁਸ਼ਕਲਾਂ ਆਪਣੇ ਸਿਰ ਤੇ ਆਪ ਹੀ ਨੇ ਜੇਠਣੀਆਂ ਨੇ ਆਪਣੇ ਮਸਲੇ ਵੀ ਅਸੀਂ ਆਪ ਹੱਲ ਕਰਨੇ ਨੇ ਤੇ ਫਿਰ ਅਸੀਂ ਆਪਣਾ ਇੱਕ ਵੱਖਰਾ ਦੇਸ਼ ਕਿਉਂ ਨਾ ਲੈ ਲਈਏ ਵੱਖਰਾ ਰਾਜ ਕਿਉਂ ਨਾ ਲੈ ਵੇਖੋ ਜੀ ਸਤਿਗੁਰੂ ਕਿਰਪਾ ਕਰਨਗੇ ਉਹ ਵੀ ਜਲਦੀ ਜਿਹੜਾ ਵਾਹ ਹੁਣ ਸਮਾਂ ਬਹੁਤਾ ਦੂਰ ਨਹੀਂਗਾ ਕਿਉਂਕਿ ਹਾਲਾਤ ਇਦਾਂ ਦੇ ਹੀ ਬਣਦੇ ਜਾਂਦੇ ਨੇ ਕਿ ਤਨਾ ਕਿਤੇ ਯਾਰਤਾ ਸੰਧੀ ਦੀ ਵੀ ਚਰਚਾ ਹੋ ਰਹੀ ਹੈ ਕਦੇ ਫੇਰ ਮੌਕਾ ਮਿਲਿਆ ਤੇ ਯਾਰਤਾ ਸੰਧੀ ਦੇ ਬਾਰੇ ਵੀ ਚੈਨਲ ਤੇ ਗੱਲਬਾਤ ਕਰਾਂਗੇ ਬਾਕੀ ਹੁਣ ਜਿਹੜੀ ਆ ਲੋੜ ਆ ਇਸ ਵਕਤ ਇਕਜੁੱਟ ਹੋ ਕੇ ਔਰ ਮੈਂ ਸਮਝਦਾ ਪੀ ਇਸ ਮੁਸੀਬਤ ਨੇ ਸਾਨੂੰ ਪੂਰੇ ਭਾਰਤ ਨੂੰ ਮੈਂ ਕਹ ਲਿਆ ਕੱਲਾ ਪੰਜਾਬ ਨਹੀਂ ਗਾ ਹਰਿਆਣਾ ਆ ਗਿਆ ਰਾਜਸਥਾਨ ਆ ਗਿਆ ਯੂਪੀ ਆ ਗਿਆ ਦਿੱਲੀ ਆ ਗਿਆ ਕੋਈ ਐਸੀ ਸਟੇਟ ਨਹੀਂ ਜੀ ਜਿਹੜੀ ਨਹੀਂ ਆਈ ਸਾਡੇ ਕੋਲ ਆ ਕੇ ਲੋਕੀ ਪੁੱਛ ਕੇ ਜਾ ਰਿਹਾ ਹਾ ਜਾਇਦਾ ਲੈ ਕੇ ਜਾ ਰਿਹਾ ਹੁਣ ਸਾਨੂੰ ਲੋੜ ਆ ਡੀਜ਼ਲ ਦੀ ਟਰੈਕਟਰਾਂ ਦੀ ਤੁਹਾਡੇ ਸਾਥ ਦੀ ਤਵੱਜੋ ਦੀ ਆ ਪਿਛਲੇ ਦਿਨੀ ਇੱਕ ਮਨੂ ਭਗਵਾਨਪੁਰਾ ਨੌਜਵਾਨ ਉਹਨਾਂ ਨਾਲ ਗੱਲ ਹੋਈ ਆ ਉਹ ਆਪਣੀ ਮਾਤਾ ਦੀ ਯਾਦ ਦੇ ਵਿੱਚ ਡੇਢ ਕਰੋੜ ਰੁਪਈਆ ਹੜਪੀਟਾਂ ਲਈ ਦੇਣ ਜਾ ਰਹੇ ਜੀਚੋਂ ਆਖਿਆ 1 ਕਰੋੜ ਦਾ ਡੀਜ਼ਲ ਦਾਂਗੇ 50 ਲੱਖ ਦੇ ਘਰ ਬਣਾਵਾਂਗੇ ਔਰ ਮਤਲਬ ਕਿੱਡੀ ਵੱਡੀ ਗੱਲ ਆ ਇਸ ਤਰ੍ਹਾਂ ਦੇ ਨੌਜਵਾਨ ਜਦੋਂ ਆ ਰਹੇ ਨੇ ਔਰ ਕੋਈ ਸੈਲੀਬ੍ਰਿਟੀ ਨਹੀਂ ਆ ਸਾਰੇ ਆ ਜਿਨਨੇ ਕਿਹਾ ਨਹੀਂਗਾ ਵੀ ਅਸੀਂ ਵੱਤ ਤੋਂ ਵੱਤ ਜਿਹੜੀ ਆ ਉਹ ਸੇਵਾ ਕਰਾਂਗੇ ਤਰੀਕੇ ਨਾਲ ਸਿਰਫ ਇੱਕ ਗੱਲ ਬੇਨਤੀ ਕਰਨ ਦੀ ਲੋੜ ਆ ਵੀ ਇੱਕ ਤਰਤੀਬ ਬਣਾਈਏ ਇੱਕ ਸਿਸਟਮ ਬਣਾਈਏ ਉਹਦੇ ਤਹਿਤ ਜਿਹੜਾ ਵਾ ਉਹ ਕੰਮ ਚੱਲੇ ਮਤਲਬ ਰੱਜਿਆਂ ਨੂੰ ਰਜਾਈ ਜਾਣ ਵਾਲੀ ਗੱਲ ਜਿਹੜੀ ਹੈ ਨਾ ਉਹ ਗੱਲ ਠੀਕ ਨਹੀਂ ਲੱਗਦੀ ਜੇ ਫਿਰ ਕੋਈ ਸਰਕਾਰੀ ਸਿਸਟਮ ਤੋਂ ਸਾਨੂੰ ਬਾਹਰ ਨਿਕਲਣਾ ਪਏਗਾ ਜਿਸ ਤਰ੍ਹਾਂ ਸਰਕਾਰੀ ਸਕੀਮਾਂ ਦਾ ਫਾਇਦਾ ਜਿਹੜਾ ਨਾ ਉਹਦੇ ਵਿੱਚ ਕੀ ਕਹਿੰਦਾ ਕਿ ਜਿਹੜੇ ਬਹੁਤੇ ਰੱਜੇ ਨੇ ਨਾ ਉਹ ਹੀ ਲੈ ਜਾਂਦੇ ਨੇ ਤੇ ਰੱਜਿਆਂ ਨੂੰ ਰਜਾਉਣ ਵਾਲੀ ਗੱਲ ਜਿਹੜੀ ਹੈ ਸਰਕਾਰਾਂ ਦੇ ਵਿੱਚ ਅਕਸਰ ਚੱਲਦੀ ਹੈ ਸੋ ਐਸੇ ਵੇਲੇ ਜੋ ਮੌਜੂਦਾ ਹਾਲਾਤ ਨੇ ਸੋ ਆਈਓ ਨਾ ਰੱਜੇ ਵੀਰਾਂ ਨੂੰ ਜ਼ਰੂਰ ਕਾਂਗੇ ਆਪਣੀਆਂ ਗੈਰ ਜਿਹੜੀ ਹੈ ਉਹਨੂੰ ਤੁਸੀਂ ਜਗਾਓ ਉਸ ਗੁਰੂ ਤੋਂ ਥੋੜਾ ਜਿਹਾ ਭਾਓ ਵੀ ਖਾਓ ਕਿਉਂਕਿ ਇਹ ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਦਾਨ ਹੁੰਦਾ ਹੈ ਨਾ ਉਹਨਾਂ ਤੱਕ ਪਹੁੰਚਣਾ ਜ਼ਰੂਰੀ ਹੈ ਸੋਰਾਹ ਦੇ ਵਿੱਚ ਤੁਸੀਂ ਕੁੰਡੀਆਂ ਨਾ ਪਾਓ ਤੋ ਉਮੀਦ ਕਰਦੇ ਆ ਕਿ ਤੁਸੀਂ ਵਕਾਇ ਹੀ ਸੱਚੇ ਸਿੱਖ ਹੋਣ ਦਾ ਸਬੂਤ ਦਿਓਗੇ ਜੇਕਰ ਤੁਹਾਡੇ ਗੁਮਾਨ ਕਿਸੇ ਨੂੰ ਲੋੜ ਹੈ ਤੇ ਤੁਸੀਂ ਉਹਦੇ ਤੱਕ ਆਪ ਪਹੁੰਚਾਓਗੇ ਜੇਕਰ ਤੁਹਾਡੇ ਕੋਲ ਵੀ ਵਾਧਾ ਹੈ ਤੇ ਤੁਸੀਂ ਆਪਣੇ ਉਸ ਦਾਨ ਚੋਂ ਵਿੱਚੋਂ ਕਿਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਵਾਲਾ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਉੱਤੇ ਪੈਰਾ ਦੋਗੇ ਸੋ ਦਾਨ ਜ਼ਰੂਰ ਕਰੋ ਬਾਕੀ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਜ਼ਰੂਰਤ ਹੈ ਤਾਂ ਬਰਵਿੰਦਰ ਸਿੰਘ ਪੱਕੋ ਕੇ ਸਾਹਿਬ ਬੈਠੇ ਨੇ ਸੋ ਬਰਵਿੰਦਰ ਸਿੰਘ ਪੱਕੋ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਉਮੀਦ ਕਰਦੇ ਆ ਕਿ ਇਹ ਜਿਹੜਾ ਹੜਾਂ ਦਾ ਦਰਦ ਹੈ ਲੋਕਾਂ ਨੇ ਆਪਣੇ ਤੰਤੇ ਹੰਡਾਇਆ ਮਨ ਤੇ ਹੰਡਾਇਆ ਔਰ ਇਹਨਾਂ ਦੀ ਰੂਹਾਂ ਤੱਕ ਕਈਆਂ ਦੇ ਇਹ ਅਜੇ ਵੀ ਕਈ ਦਿਨਾਂ ਤੱਕ ਰਹੇਗਾ ਪਰ ਕਿਤੇ ਨਾ ਕਿਤੇ ਦਾਨੀ ਸੱਜਣਾ ਦੇ ਕਰਕੇ ਸਰਕਾਰਾਂ ਕਰਕੇ ਨਹੀਂ ਦਾਨੀ ਸੱਜਣਾ ਕਰਕੇ ਇਹ ਦਰਦ ਨੂੰ ਬਹੁਤ ਵੱਡੀ ਮਲਮ ਲੱਗਣ ਜਾ ਰਹੀ ਹੈ ਲੋਕਾਂ ਨੂੰ ਘਰ ਮਿੰਟ ਵੀ ਜਾ ਰਹੇ ਛੱਤਾਂ ਮਿੰਟ ਵੀ ਜਾ ਰਹੇ ਨੇ ਟਰੈਕਟਰ ਮਿੰਟ ਵੀ ਜਾ ਰਹੇ ਨੇ ਔਰ ਉਮੀਦ ਕਰਦੇ ਹਨ ਕਿ ਬਹੁਤ ਹੀ ਜਲਦ ਡੀਜ਼ਲ ਵੀ ਮਿਲੇਗਾ ਹਰ ਚੀਜ਼ ਮਿਲੇਗੀ ਤੇ ਤੁਹਾਡੀਆਂ ਪੈੜੀਆਂ ਤੁਹਾਡੇ ਖੇਤ ਜਿਹੜੀ ਕਣਕ ਹੈ ਨਾ ਤੁਸੀਂ ਬੀਜਣ ਦੀ ਗੱਲ ਕਰਿਓ ਉਹ ਬਹੁਤ ਹੀ ਜਲਦ ਉਦੋਂ ਤੱਕ ਖੇਤ ਤੁਹਾਡੇ ਤਿਆਰ ਕਰ ਦੇਣਗੇ ਮਸ਼ੀਨਰੀ ਬਹੁਤ ਜ਼ਿਆਦਾ ਆ ਜਾਏਗੀ ਤੋ ਇਹ ਜ਼ਰੂਰ ਹੈ ਕਿ ਜਦੋਂ ਲੋਕਾਂ ਦਾ ਗਿਲਾ ਇੱਕ ਜ਼ਰੂਰ ਹੈਗਾ ਜੇ ਅਸੀਂ ਕਰ ਦੇਣਾ ਚਾਹਨੇ ਆਂ ਫਿਰ ਭਾਵੇਂ ਜੀ ਜੋ ਗੱਲ ਕਿਸੇ ਦੀ ਕਹਿਣੀ ਪਏ ਜਦੋਂ ਤੋਂ ਕਿਸਾਨ ਕਿਤੇ ਖੜਦੇ ਨੇ ਨਾ ਕਿਸੇ ਚੀਜ਼ ਲਈ ਪ੍ਰੋਟੈਸਟ ਕਰਦੇ ਨੇ ਉਦੋਂ ਵੇਖ ਲਓ ਕਿੰਨੀਆਂ ਜੀਸੀਬੀ ਮਸ਼ੀਨਾਂ ਤੇ ਕਿੰਨਾ ਕੁਝ ਸਰਕਾਰ ਇਕੱਠਾ ਕਰਕੇ ਲੈ ਆਉਂਦੀ ਹੈ ਪਰ ਜਿੱਥੇ ਹੁਣ ਲੋਡ ਸੀ ਉੱਥੇ ਜੀਸੀਬੀ ਨਹੀਂ ਲੱਭੀ ਉੱਥੇ ਮਸ਼ੀਨਾਂ ਨਹੀਂ ਲੱਭੀਆਂ ਤੇ ਸਮਾਨ ਨਹੀਂ ਲੱਭਾ ਤੇ ਆਖਿਰ ਇਹ ਜਿਹੜੇ ਆ ਪ੍ਰੋਟੈਸਟ ਵਰੀ ਇਹਨਾਂ ਸਮਾਨ ਕਿ ਤੋੜ ਜਾਂਦਾ ਲੋਕਾਂ ਦਾ ਵੱਡਾ ਸਵਾਲ ਹੈ ਤੋ ਉਮੀਦ ਕਰਦੇ ਆ ਕਿ ਹਰ ਪੀੜਤਾ ਨੂੰ ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪੀ ਆ ਬਲਵੀ ਬਖਸ਼ਣਗੇ ਔਰ ਮਦਦ ਲਈ ਜਿਸ ਤਰ੍ਹਾਂ ਬਲਵਿੰਦਰ ਸਿੰਘ ਪੱਕੋਗੇ ਤੇ ਇਦਾਂ ਦੇ ਦਾਨੀ ਸੱਜਣ ਨੇ ਕਿ ਖੁੱਲ ਕੇ ਮੈਦਾਨ ਚ ਆ ਚੁੱਕੇ ਨੇ ਕਿ ਹਮੇਸ਼ਾ ਤੁਹਾਡੀ ਸੇਵਾ ਲਈ ਹਾਜ਼ਰ ਬਿਲਕੁਲ ਜੀ ਬਹੁਤ ਬਹੁਤ ਧੰਨਵਾਦ ਫਿਰ ਵੀ ਇੱਕ ਬੇਨਤੀ ਪੂਰੀ ਦੁਨੀਆ ਚ ਵਸਦੀ ਰਾਤ ਮਗਰੀ ਭੇਜਣ ਵਾਲੀ ਸੰਗਤ ਨੂੰ ਪੀ ਰਾਹਤ ਸਮਗਰੀ ਰਾਸ਼ਨ ਜਿਹੜਾ ਹੁਣ 10 15 ਦਿਨ ਲਈ ਰੋਕ ਲੋ ਕਿਉਂਕਿ ਆਲਰੇਡੀ ਰਾਸ਼ਨ ਬਹੁਤ ਜ਼ਿਆਦਾ ਹੁਣ ਸਾਨੂੰ ਲੋੜ ਆ ਡੀਜ਼ਲ ਦੀ ਸੁਧਰੇ ਹੋਏ ਬੀਜਾਂ ਦੀ ਸਾਨੂੰ ਡਾਇਆ ਖਾਦ ਦੀ ਲੋੜ ਪੈਣੀ ਆ ਉਹ ਵੀ ਅਸੀਂ 2 ਤੋਂ 5 ਕਿੱਲੇ ਵਾਲੇ ਕਿਸਾਨ ਜਿਹੜੇ ਆ ਉਹ ਮਾਰਕ ਕਰਕੇ ਲਿਸਟਾਂ ਬਣਾਵਾਂਗੇ ਅਸੀਂ ਸਾਡੀ ਟੀਮ ਨੌਜਵਾਨਾਂ ਦੀ ਹੈਗੀ ਆ ਜਿਹੜੇ ਪਿੰਡ-ਪਿੰਡ ਜਾ ਕੇ ਜਿਹੜੇ ਆ ਉਹ ਖਾਸ ਕਰਕੇ ਡੇਰਾ ਬਬਨਾਨ ਘਾਲ ਕੇ ਦੀ ਅਸੀਂ ਗਾਰੰਟੀ ਦੇ ਸਕਦੇ ਆ ਕਿ ਉੱਥੋਂ ਅਸੀਂ ਲਿਸਟਾਂ ਬਣਾਵਾਂਗੇ ਵੀ ਜਿਹੜੇ 10 15 20 ਕਿੱਲੇ ਵਾਲੇ ਨੇ ਕੋਈ ਗੱਲ ਨਹੀਂ ਉਹਨਾਂ ਦੇ ਬੈਂਕਾਂ 'ਚੋਂ ਥੋੜਾ ਰੁੜ ਗਏ ਆ ਹਾਂਜੀ ਵੀ ਜਿਹੜੇ ਛ ਇਸਾਨ ਨੇ ਉਹਨਾਂ ਲਈ ਅਸੀਂ ਜਿਗਰਾ ਵਟਾ ਰੱਖਾ ਹਾਂ ਜਿਗਰਾ ਵਟਾ ਤੇ ਜਰੂਰ ਜਿਹੜਾ ਬਾ ਇਸ ਤਰ੍ਹਾਂ ਦੀ ਸਾਨੂੰ ਮਦਦ ਦੀ ਲੋੜ ਆ ਤੇ ਉਹ ਉਸ ਚੀਜ਼ ਦਾ ਜਿਹੜਾ ਖਿਆਲ ਰੱਖਿਆ ਜਾਵੇ ਬਹੁਤ ਮਿਹਰਬਾਨੀ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀਫਤ